ਫੌਜਾਂ ਸਨ ਮੁਗਲ ਫੌਜਾਂ ਸਿੰਘਾਂ ਨੂੰ ਲੱਭ ਲੱਭ ਕੇ ਉਹਨਾਂ ਨੂੰ ਸ਼ਹੀਦ ਕਰਦੀਆਂ ਸਨ ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਇਹ ਜਿਹੜਾ ਤਰਨਤਾਰਨ ਏਰੀਆ ਇਹ ਜੰਗਲ ਏਰੀਆ ਹੋਇਆ ਕਰਦਾ ਸੀ ਹਾਂ ਇਹ ਜਿਹੜਾ ਸਾਰਾ ਸਥਾਨ ਹੈ ਜੰਗਲ ਜੰਗਲੇ ਥਾਂ ਜੰਗਲ ਵਾਲਾ ਥਾਂ ਸੀ ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਇਸ ਸਥਾਨ ਤੇ ਬੈਠੇ ਹੋਏ ਸਨ ਤੇ ਜਿਹੜੀਆਂ ਮੁਗਲ ਫੌਜਾਂ ਆਵਾਂ ਕਿਉਂਕਿ ਇਹ ਜਿਹੜਾ ਰਸਤਾ ਏ ਇਹ ਬਹੁਤ ਪ੍ਰਾਤਨ ਰਸਤਾ ਏ ਅਟਾਰੀ ਤੋਂ ਲਾਹੌਰ ਵਾਸਤੇ ਤੇ ਫਿਰ ਇਸ ਤਰ੍ਹਾਂ ਤਰਨਤਾਰਨ ਨੂੰ ਅੱਗੇ ਨਿਕਲ ਜਾਂਦਾ ਦਿੱਲੀ ਵੱਲ ਨੂੰ ਤੇ ਇਸ ਰਸਤੇ ਤੇ ਉਹ ਜਿਹੜੀਆਂ ਮੁਗਲ ਫੌਜਾਂ ਲੰਘਿਆ ਕਰਦੀਆਂ ਸਨ ਵਪਾਰ ਤੌਰ ਤੇ ਜਾਂ ਫਿਰ ਹੋਰ ਕਿਸੇ ਕੰਮ ਕਰ ਕਰਨ ਵਾਸਤੇ ਤੇ ਤਦੋਂ ਜਿਹੜਾ ਬਾਬਾ ਬੋਤਾ ਸਿੰਘ ਜੀ ਬਾਬਾ ਗਰਜਾ ਸਿੰਘ ਜੀ ਇਸ ਥਾਂ ਤੇ ਬੈਠੇ ਤੇ ਮੁਗਲ ਜਿਹੜੇ ਹਾਕਮ ਸਨ ਉਹ ਲੰਘ ਰਹੇ ਸਨ ਤੇ ਉਹਨਾਂ ਦੀ ਜਿਹੜੀ ਨજર ਸੀ ਉਹ ਬਾਬੇ ਬੋਤਾ ਸਿੰਘ ਬਾਬਾ ਗਰਜਾ ਸਿੰਘ ਤੇ ਬੈਠਿਆ ਹੋਇਆ ਪਈ ਉਹ ਜਦੋਂ ਇਸ ਤਰ੍ਹਾਂ ਉਹਨਾਂ ਦੀ ਨજર ਪਈ ਹੈ ਤੇ ਆਪਸ ਦੇ ਵਿੱਚ ਉਹ ਗੱਲਾਂ ਕਰਦੇ ਨੇ ਇੱਕ ਮੁਗਲ ਦੂਜੇ ਨੂੰ ਦੱਸਦਾ ਕਹਿੰਦਾ ਇਹ ਸਿੰਘ ਕਿੱਥੋਂ ਆ ਗਏ ਉਹ ਦੂਸਰਾ ਕਹਿੰਦਾ ਇਹ ਸਿੰਘ ਨਹੀਂ ਇਹ ਤਾਂ ਕੋਈ ਗਿੱਦੀ ਫੌਜਾਂ ਨੇ ਜਾਂ ਦੇ ਕੋਈ ਗਿੱਦੜਾ ਗਿੱਦੜਾਂ ਵਾਲੇ ਇਹਨਾਂ ਨੇ ਭੇਜ ਧਾਰਨ ਕੀਤੇ ਇਹਨਾਂ ਨੇ ਭੇਖ ਧਾਰਨ ਕੀਤੇ ਸਿੰਘ ਨਹੀਂ ਤੇ ਇਹ ਗੱਲ ਨੂੰ ਸੁਣ ਕਰਕੇ ਤਦੋਂ ਫਿਰ ਸਿੰਘਾਂ ਸੂਰਮਿਆਂ ਦਾ ਜਿਹੜਾ ਖੂਨ ਸੀ ਉਸ ਨੇ ਉਬਾਲਾ ਮਾਰਿਆ ਅਣਖੀ ਸੂਰਮਿਆਂ ਦਾ ਇਹ ਉਹ ਫਿਰ ਜੰਗਲ ਦੇ ਵਿੱਚੋਂ ਬਾਹਰ ਨਿਕਲ ਕਰਕੇ ਰਸਤੇ ਤੇ ਆਏ ਤੇ ਉਹਨਾਂ ਨੇ ਇੱਥੇ ਨਾਕਾਬੰਦੀ ਕਰ ਦਿੱਤੀ ਕਹਿੰਦੇ ਜਿਹੜਾ ਇੱਥੋਂ ਨੰਗੇਗਾ ਉਹ ਟੈਕਸ ਦੇ ਕਰਕੇ ਜਾਵੇਗਾ ਕੋਲੇ ਵੇਖੋ ਜਿਹੜੀਆਂ ਇਹ ਤਸਵੀਰਾਂ ਬਣਾਈਆਂ ਗਈਆਂ ਹਨ ਜਿਵੇਂ ਪ੍ਰਾਤਨ ਸਾਡੇ ਮਹਾਂਪੁਰਸ਼ਾਂ ਦੇ ਜਿਹੜੇ ਇਤਿਹਾਸ ਜਿਨ੍ਹਾਂ ਨੇ ਸਤਪੁਰਸ਼ਾਂ ਨੇ ਲਿਖਿਆ ਉਹ ਜਿਹੜੇ ਇਤਿਹਾਸ ਆ ਉਹਨਾਂ ਨੂੰ ਪੜ੍ਹ ਕਰਕੇ ਹੀ ਇਹ ਜਿਹੜੀਆਂ ਤਸਵੀਰਾਂ ਇਹ ਸਥਾਨ ਜਿਹੜੇ ਨੇ ਉਹ ਬਣੇ ਨੇ ਸਿੱਖ ਇਤਿਹਾਸ ਦੀ ਗੱਲ ਕਰੀਏ ਤੇ ਇਸ ਇਤਿਹਾਸ ਦੇ ਵਿੱਚ ਅਣਗਿਣਤ ਸ਼ਹੀਦियां ਨੇ ਐਸੇ ਸੂਰਮੇ ਖਾਨ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਜਿਨ੍ਹਾਂ ਨੂੰ ਅੱਜ ਸੰਗਤ ਜਿਹੜੀ ਆ ਬਹੁਤ ਮਾਨ ਬਖਸ਼ਦੀ ਹੈ ਬਹੁਤ ਯਾਦ ਕਰਦੀ ਹੈ ਇਸ ਇਤਿਹਾਸ ਦੇ ਵਿੱਚੋਂ ਦੋ ਸਿੰਘ ਸੂਦਮੇ ਅਜੇ ਹੋਏ ਹਨ ਜਿਨ੍ਹਾਂ ਦਾ ਨਾਮ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਹੈ ਇਹ ਉਹ ਸਿੰਘ ਸੂਦਮੇ ਸਨ ਜਿਨ੍ਹਾਂ ਨੇ ਮੁਗਲਾਂ ਦੇ ਕੋਲੋਂ ਟੈਕਸ ਦੀ ਗ੍ਰਾਹੀ ਕੀਤੀ ਸੀਗੀ ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਹੋਈ ਸੀਗੀ ਤੇ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਜਦੋਂ ਜੰਗ ਕਰਕੇ ਆਉਂਦੇ ਨੇ ਜੰਗਲਾਂ ਦੇ ਵਿੱਚ ਜਦੋਂ ਵਿਸ਼ਰਾਮ ਕਰਦੇ ਨੇ ਤੇ ਲੰਘਦੇ ਹੋਏ ਮੁਗਲ ਕਹਿੰਦੇ ਨੇ ਇਹ ਸਿੰਘ ਨਹੀਂ ਨੇ ਇਹ ਗਿੱਦੀ ਫੌਜਾਂ ਨੇ ਇਹ ਗਿੱਦੜ ਨੇ ਇਹ ਪੇਸ ਬਣਾ ਕੇ ਬੈਠੇ ਹੋਏ ਹਨ ਸੋ ਬਾਅਦ ਬਾਬਾ ਬੋਤਾ ਸਿੰਘ ਜਿਹਦੇ ਬਾਬਾ ਗਰਜਾ ਸਿੰਘ ਜੀ ਦਾ ਖੂਨ ਵਾਲਾ ਮਾਰਦਾ ਤੇ ਜਿਸ ਸਥਾਨ ਤੇ ਮੌਜੂਦ ਹੈ ਸਥਾਨ ਦੇ ਉੱਪਰ ਉਹ ਡੇਰਾ ਲਗਾ ਕੇ ਬੈਠ ਜਾਂਦੇ ਨੇ ਤੇ ਲੰਗਦੇਵਰ ਦੇ ਮੁਗਲਾਂ ਦੇ ਕੋਲੋਂ ਟੈਕਸ ਜਿਹੜਾ ਵਸੂਲਣਾ ਸ਼ੁਰੂ ਕਰ ਦਿੰਦੇ ਨੇ ਨਾਲ ਦੇ ਨਾਲ ਲੀਕਾ ਘਣਾਉਂਦੇ ਸੀਗੇ ਝੁਕਾ ਕੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਹਨਾਂ ਕੋਲੋਂ ਟੈਕਸ ਲਿਆ ਜਾਂਦਾ ਸੀਗਾ ਸੋ ਇਹ ਬਾਬਾ ਬੋਤਾ ਸਿੰਘ ਜਿਹਦੇ ਬਾਬਾ ਗਰਜਾ ਸਿੰਘ ਜੀ ਦੀਆਂ ਜਿਹੜੀਆਂ ਇੱਥੇ ਮੂਰਤਾਂ ਬਣੀਆਂ ਨੇ ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਇਹ ਗੁਰਦੁਆਰਾ ਸਾਹਿਬ ਬਣਿਆ ਸੋ ਵੱਡੇ ਸੂਰਮੇ ਸਨ ਜਿਸ ਤਰੀਕੇ ਦੀ ਕੁਰਬਾਨੀਆਂ ਹੋਈ ਨੇ ਕੀ ਇਤਿਹਾਸ ਜੁੜਦਾ ਇਸ ਵੱਡੀ ਜਗ੍ਹਾ ਦੇ ਨਾਲ ਜ਼ਰੂਰ ਜਾਣੂ ਕਰਾਂਗੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ ਬਾਬਾ ਜੀ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦਾ ਖਾਲਸਾ ਬਾਬਾ ਜੀ ਦੀ ਫਤਿਹ ਲਓ ਜੀ ਬੜਾ ਵੱਡਾ ਇਤਿਹਾਸ ਜੁੜਦਾ ਹੈ ਪਹਿਲਾਂ ਤੇ ਬੜਾ ਖੂਬਸੂਰਤ ਬਣਿਆ ਸਾਰਾ ਗੁਰਦੁਆਰਾ ਸਾਹਿਬ ਨਵਾਂ ਹੀ ਨਿਰਮਾਣ ਹੋਇਆ ਇਸ ਤਰੀਕੇ ਨਾਲ ਤਸਵੀਰਾਂ ਦੇਖੀਆਂ ਨੇ ਬੜਾ ਮਾਣ ਮਹਿਸੂਸ ਹੋਇਆ ਲੇਕਿਨ ਇਤਿਹਾਸ ਬਹੁਤ ਵੱਡਾ ਸੰਗਤ ਬਹੁਤ ਦੇਖਣ ਵਾਲੀ ਹੈ ਇਤਿਹਾਸ ਨਾਲ ਜ਼ਰੂਰ ਜਾਣੂ ਕਰਵਾਈਏ ਆਪਾਂ ਕੀ ਵੇਖੋ ਇਹ ਤਕਰੀਬਨ 1796 ਈਸਵੀ ਦੀ ਗੱਲ ਹੈ ਜਦੋਂ ਭਾਈ ਮਣੀ ਸਿੰਘ ਦੀ ਸ਼ਹੀਦੀ ਹੋਈ ਸੀ ਤਦੋਂ ਤਿੰਨਾਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਜਿਹੜੇ ਸਮੂੱਚੇ ਸਿੰਘ ਸਨ ਉਹ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ ਤੇ ਬਾਬਾ ਦੀਪ ਸਿੰਘ ਜੀ ਦੀ ਜਦੋਂ ਸ਼ਹੀਦੀ ਹੋ ਗਈ ਤੇ ਉਸ ਤੋਂ ਬਾਅਦ ਜਿਹੜੇ ਸਿੰਘ ਸਨ ਜਿਹੜੇ ਬੱਚੇ ਸਿੰਘ ਤੇ ਉਹ ਵੱਖ-ਵੱਖ ਟਕਾਣਿਆਂ ਤੇ ਖਿਲਰ ਗਏ ਕਿਉਂਕਿ ਜਿਹੜੀਆਂ ਉਸ ਵੇਲੇ ਫੌਜਾਂ ਸਨ ਮੁਗਲ ਫੌਜਾਂ ਸਿੰਘਾਂ ਨੂੰ ਲੱਭ ਲੱਭ ਕੇ ਉਹਨਾਂ ਨੂੰ ਸ਼ਹੀਦ ਕਰਦੀਆਂ ਸਨ ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਇਹ ਜਿਹੜਾ ਤਰਨਤਾਰਨ ਏਰੀਆ ਇਹ ਜੰਗਲ ਏਰੀਆ ਹੋਇਆ ਕਰਦਾ ਸੀ ਹਾਂ ਇਹ ਜਿਹੜਾ ਸਾਰਾ ਸਥਾਨ ਹੈ ਜੰਗਲ ਜੰਗਲੇ ਥਾਂ ਜੰਗਲ ਵਾਲਾ ਥਾਂ ਸੀ ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਇਸ ਸਥਾਨ ਤੇ ਬੈਠੇ ਹੋਏ ਸਨ ਤੇ ਜਿਹੜੀਆਂ ਮੁਗਲ ਫੌਜਾਂ ਆਵਾਂ ਕਿਉਂਕਿ ਇਹ ਜਿਹੜਾ ਰਸਤਾ ਏ ਇਹ ਬਹੁਤ ਪ੍ਰਾਤਨ ਰਸਤਾ ਏ ਅਟਾਰੀ ਤੋਂ ਦਹੌਰ ਵਾਸਤੇ ਤੇ ਫਿਰ ਇਸ ਤਰ੍ਹਾਂ ਤਰਨਤਾਰਨ ਨੂੰ ਅੱਗੇ ਨਿਕਲ ਜਾਂਦਾ ਦਿੱਲੀ ਵੱਲ ਨੂੰ ਤੇ ਇਸ ਰਸਤੇ ਤੇ ਉਹ ਜਿਹੜੀਆਂ ਮੁਗਲ ਫੌਜਾਂ ਲੰਘਿਆ ਕਰਦੀਆਂ ਸਨ ਵਪਾਰ ਤੌਰ ਤੇ ਜਾਂ ਫਿਰ ਹੋਰ ਕਿਸੇ ਕੰਮ ਕਰ ਕਰਨ ਵਾਸਤੇ ਤੇ ਤਦੋਂ ਜਿਹੜਾ ਬਾਬਾ ਬੋਤਾ ਸਿੰਘ ਜੀ ਬਾਬਾ ਗਰਜਾ ਸਿੰਘ ਜੀ ਇਸ ਥਾਂ ਤੇ ਬੈਠੇ ਤੇ ਮੁਗਲ ਜਿਹੜੇ ਹਾਕਮ ਸਨ ਉਹ ਲੰਘ ਰਹੇ ਸਨ ਤੇ ਉਹਨਾਂ ਦੀ ਜਿਹੜੀ ਨਜ਼ਰ ਸੀ ਉਹ ਬਾਬੇ ਬੋਤਾ ਸਿੰਘ ਬਾਬਾ ਗਰਜਾ ਸਿੰਘ ਤੇ ਬੈਠਿਆ ਹੋਇਆ ਪਈ ਉਹ ਜਦੋਂ ਇਸ ਤਰ੍ਹਾਂ ਉਹਨਾਂ ਦੀ ਨਜ਼ਰ ਪਈ ਹੈ ਤੇ ਆਪਸ ਦੇ ਵਿੱਚ ਉਹ ਗੱਲਾਂ ਕਰਦੇ ਨੇ ਇੱਕ ਮੁਗਲ ਦੂਜੇ ਨੂੰ ਦੱਸਦਾ ਕਹਿੰਦਾ ਇਹ ਸਿੰਘ ਕਿੱਥੋਂ ਆ ਗਏ ਉਹ ਦੂਸਰਾ ਕਹਿੰਦਾ ਇਹ ਸਿੰਘ ਨਹੀਂ ਇਹ ਤੇ ਕੋਈ ਗਿੱਦੀ ਫੌਜਾਂ ਨੇ ਜਾਂਦੇ ਕੋਈ ਗਿੱਦੜਾ ਗਿੱਦੜਾਂ ਵਾਲੇ ਇਹਨਾਂ ਨੇ ਭੇਜ ਧਾਰਨ ਕੀਤੇ ਇਹਨਾਂ ਨੇ ਭੇਖ ਧਾਰਨ ਕੀਤੇ ਸਿੰਘ ਨਹੀਂ ਤੇ ਇਹ ਗੱਲ ਨੂੰ ਸੁਣ ਕਰਕੇ ਤਦੋਂ ਫਿਰ ਸਿੰਘਾਂ ਸੂਰਮਿਆਂ ਦਾ ਜਿਹੜਾ ਖੂਨ ਸੀ ਉਸ ਨੇ ਬਾਲਾ ਮਾਰਿਆ ਅਣਖੀ ਸੂਰਮਿਆਂ ਦਾ ਤੇ ਉਹ ਫਿਰ ਜੰਗਲ ਦੇ ਵਿੱਚੋਂ ਬਾਹਰ ਨਿਕਲ ਕਰਕੇ ਰਸਤੇ ਤੇ ਆਏ ਤੇ ਉਹਨਾਂ ਨੇ ਇੱਥੇ ਨਾਕਾਬੰਦੀ ਕਰ ਦਿੱਤੀ ਕਹਿੰਦੇ ਜਿਹੜਾ ਇੱਥੋਂ ਨੰਗੇਗਾ ਉਹ ਟੈਕਸ ਦੇ ਕਰਕੇ ਜਾਵੇਗਾ ਕਿ ਕੋਈ ਤਸਵੀਰ ਜਿਹੜੀ ਉਹੀ ਮੈਂ ਮਾਫੀ ਚਾਹੁੰਦਾ ਟੋਕਣ ਦੀ ਲੇਕਿਨ ਇਸ ਤਰੀਕੇ ਨਾਲ ਛਕਾ ਕੇ ਟੈਕਸ ਲਿਆ ਜਾ ਰਿਹਾ ਹੈ ਬਿਲਕੁਲ ਜੀ ਬਿਲਕੁਲ ਇਹ ਵੇਖੋ ਜਿਹੜੀਆਂ ਇਹ ਤਸਵੀਰਾਂ ਬਣਾਈਆਂ ਗਈਆਂ ਹਨ ਜਿਵੇਂ ਪਰਾਤਨ ਸਾਡੇ ਮਹਾਂਪੁਰਸ਼ਾਂ ਦੇ ਜਿਹੜੇ ਇਤਿਹਾਸ ਜਿਨ੍ਹਾਂ ਨੇ ਸਤਪੁਰਸ਼ਾਂ ਨੇ ਲਿਖਿਆ ਉਹ ਜਿਹੜੇ ਇਤਿਹਾਸ ਆ ਉਹਨਾਂ ਨੂੰ ਪੜ੍ਹ ਕਰਕੇ ਹੀ ਜਿਹੜੀਆਂ ਤਸਵੀਰਾਂ ਇਹ ਸਥਾਨ ਜਿਹੜੇ ਨੇ ਉਹ ਬਣੇ ਨੇ ਇੱਕ ਗੀਤ ਬੜਾ ਚੱਲਦਾ ਬਾਬਾ ਬੋਤਾ ਦੇ ਬਾਬਾ ਗਰਜਾ ਮੁਗਲੇ ਪੜਨੇ ਪਾਇਸ਼ਾ ਦੇ ਪੜਨੇ ਪਉਂਦੀਆਂ ਤਸਵੀਰਾਂ ਇਹ ਬਿਲਕੁਲ ਜੀ ਆਪ ਆਪ ਵੇਖ ਸਕਦੇ ਜੇ ਉਹ ਸਮੇਂ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਹਿੰਦੇ ਨਾਲੇ ਟੈਕਸ ਗਰਾਉਂਦੇ ਸਨ ਨਾਲੇ ਲਕੀਰਾ ਕਢਾਉਂਦੇ ਸਨ ਕਿਆ ਬਾਤ ਤੇ ਉਦੋਂ ਫਿਰ ਇਹ ਸੂਰਮਿਆਂ ਦੀਆਂ ਜਿਹੜੀਆਂ ਇਹ ਵਾਰਤਾ ਨੇ ਇਹ ਫਿਰ ਇਸ ਸਥਾਨ ਤੇ ਉਹਨਾਂ ਨੇ ਨਾਕਾਬੰਦੀ ਕਰ ਦਿੱਤੀ 10-12 ਦਿਨ ਜਿਹੜਾ ਟੈਕਸ ਗਰਾਉਂਦੇ ਸਨ ਤੇ ਜਿਹੜਾ ਕੋਈ ਪੁੱਛਦਾ ਕਹਿੰਦੇ ਇਹ ਖਾਲਸਾ ਰਾਜ ਆ ਗਿਆ ਇਹ ਖਾਲਸਾ ਰਾਜ ਕਿਉਂਕਿ ਜਦੋਂ ਆਪਣੇ ਕੋਈ ਵੀ ਰਸਤੇ ਦੇ ਵਿੱਚ ਸੜਕਾਂ ਤੇ ਟੈਕਸ ਲੱਗੇ ਨੇ ਉਹ ਆਪਣੀ ਸਰਕਾਰ ਹਕੂਮਤ ਉਹ ਗਰਾਉਂਦੀ ਹੈ ਭਾਵੇਂ ਤਕਰੀਬਨ ਠੇਕੇ ਤੌਰ ਤੇ ਜਿੱਦਾਂ ਵੀ ਚੱਲਦੇ ਨੇ ਤੇ ਉਹ ਜਿਹੜਾ ਸਰਕਾਰ ਉਹ ਟੈਕਸ ਗਰਾਉਂਦੀ ਹੈ ਤੇ ਕਹਿੰਦੇ ਖਾਲਸਾ ਰਾਜ ਹੈ ਸਾਡੀ ਸਰਕਾਰ ਹੈ ਤੇ ਸਾਨੂੰ ਟੈਕਸ ਦੇ ਕਰਕੇ ਰਾਹ ਸਾਣੀ ਨਾ ਜੋ ਤੇ ਤਦੋਂ 10-12 ਦਿਨ ਤਕਰੀਬਨ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਜੀ ਇਸ ਥਾਂ ਤੇ ਟੈਕਸ ਜਿਹੜਾ ਸੀ ਉਹ ਲੈਂਦੇ ਰਹੇ ਮੁਗਲਾਂ ਕੋਲ ਲੰਘਦੇ ਆਉਂਦੇ ਆ ਤੇ ਨਾਲੇ ਉਹਨਾਂ ਦੀਆਂ ਲਕੀਰਾਂ ਕਢਾਉਂਦੇ ਨਾਲੇ ਉਹਨਾਂ ਨੂੰ ਝਕਾ ਕਰਕੇ ਕਹਿੰਦੇ ਜਿਹੜੀਆਂ ਟੋਪੀਆਂ ਪਾਈਆਂ ਹੁੰਦੀਆਂ ਸੀ ਨਾ ਟੋਪੀਆਂ ਲਵਾ ਦਿੰਦੇ ਕਹਿੰਦੇ ਟੋਪੀਆਂ ਲਾਹ ਕਰਕੇ ਤੇ ਥੱਲੇ ਪੈਸੇ ਰੱਖ ਕੇ ਜਾਓ ਇਹ ਤਦੋਂ ਫਿਰ ਜੋ ਜਕਰੀਆ ਖਾਨ ਨੂੰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਚਿੱਠੀ ਵੀ ਲਿਖੀ ਉਸ ਚਿੱਠੀ ਦੇ ਵਿੱਚ ਲਿਖਦੇ ਹਨ ਕਹਿੰਦੇ ਚਿੱਠੀ ਲਿਖੇ ਸਿੰਘ ਬੋਤਾ ਹੱਥ ਸੋ ਸੋਟਾ ਰਾਹ ਖੜੋਤਾ ਆਨਾ ਲਾਇਆ ਗੱਡੇ ਨੂੰ ਪੈਸਾ ਲਾਇਆ ਖੋਤਾ ਆਖੀ ਭਾਬੀ ਖਾਨੋ ਨੂੰ ਤੇਰਾ ਦੇਵਰ ਹੈ ਸਿੰਘ ਬੋਤਾ ਉਹ ਜਿਹੜਾ ਜਗਰੀਆ ਖਾਨ ਸੀ ਇਹ ਤਦੋਂ ਜਦੋਂ ਉਸ ਨੂੰ ਇਸ ਤਰ੍ਹਾਂ ਦਾ ਮਹਿਣਾ ਵਜਿਆ ਕਿਉਂਕਿ ਮੌਕੇ ਦੀ ਹਕੂਮਤ ਦਾ ਉਹ ਬਾਦਸ਼ਾਹ ਸੀ ਉਹ ਇਸ ਨੂੰ ਸਾਰਾ ਕਵਰ ਕਰਿਆ ਕਰਦਾ ਸੀ ਇਸ ਏਰੀਏ ਨੂੰ ਜਦੋਂ ਇਸ ਤਰ੍ਹਾਂ ਦਾ ਮਹਿਣਾ ਵਜਿਆ ਤਦੋਂ ਫਿਰ ਉਸ ਨੇ ਜਿਹੜੀਆਂ ਉੱਥੋਂ ਫੌਜਾਂ ਸੀ ਕਹਿੰਦੇ ਪਹਿਲਾਂ ਉਹਨਾਂ ਜਿਹੜੇ ਲੰਗਿਆ ਕਰਦੇ ਸਨ ਨਾ ਜਿਨ੍ਹਾਂ ਨੇ ਚਿੱਠੀ ਦਿੱਤੀ ਗਾੜੀ ਉਹਨਾਂ ਨੂੰ ਉਹਨੇ ਪੁੱਛਿਆ ਵੀ ਕਹਿੰਦੇ ਕਿੰਨੇ ਕ ਜਾਣੇ ਨੇ ਉਹ ਕਹਿੰਦੇ ਦੋ ਹੀ ਹੈ ਜੀ ਜਦੋਂ ਇਸ ਤਰ੍ਹਾਂ ਫਿਰ ਆਖਿਆ ਵੀ ਦੋ ਹੀ ਹੈ ਫਿਰ ਉਹਨਾਂ ਨੂੰ ਹੋਰ ਥੋੜਾ ਹੋਇਆ ਕਿ ਸ਼ਰਮਸ਼ਾਰ ਵਾਲੀ ਗੱਲ ਹੈ ਕਿ ਦੋ ਜਾਨੇ ਮੌਕੇ ਦੀ ਹਕੂਮਤ ਨੂੰ ਵੰਗਾਰ ਪਾ ਰਹੇ ਨੇ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਗੋਬਿੰਦ ਸਿੰਘ ਜੀ ਜਦੋਂ ਫੌਜ ਤਿਆਰ ਕੀਤੀ ਸੀ ਤਾਂ ਉਹ ਹੀ ਕਿਹਾ ਸੀਗਾ ਕਿ ਸਵਾ ਲੱਖ ਸੇਕ ਲੜਾਉ ਤਵੇ ਗੋਬਿੰਦ ਸਿੰਘ ਨਾਮ ਕਾਹੂ ਇਹਦੇ ਚਿੜਿਆਂ ਨਾਲ ਬਾਜ਼ ਲਾਉਣ ਵਾਲੀ ਕੌਮ ਸੀਗੀ ਸ਼ਾਇਦ ਇੰਨਾ ਚੀਜ਼ਾਂ ਤੋਂ ਜਾਣੂ ਨਹੀਂ ਸੀ ਮਗਰ ਦੇਖੋ ਜੋ ਸਤਗੁਰੂ ਨੇ ਬਚਨ ਲਿਖਿਆ ਹੈ ਨਾ ਉਹ ਫਿਰ ਸਿੰਘਾਂ ਨੇ ਕਰਕੇ ਵਿਖਾਇਆ ਹੈ ਕਿ ਜੇ ਸਵਾ ਲੱਖ ਨਾਲ ਮੁਕਾਬਲਾ ਜੇ ਸਤਗੁਰੂ ਨੇ ਆਖਿਆ ਵੀ ਮੈਂ ਕਰਾ ਸਕਦਾ ਤੇ ਉਹ ਇੰਨਾ ਆਰ ਗਿਆ ਮਹਾਪੁਰਸ਼ਾਂ ਨੇ ਕਰਕੇ ਵਿਖਾਇਆ ਹੈ ਇਹ ਆਪਾਂ ਤੁਸੀਂ ਇਤਿਹਾਸ ਵਿੱਚ ਦੇਖ ਸਕਦੇ ਫਿਰ ਤਦੋਂ ਉਹਨੇ ਲਾਹੌਰ ਦੇ ਜਿਹੜੀ ਫੌਜ ਸੀ ਉਹ ਫੌਜ ਇਸ ਸਥਾਨ ਤੇ ਭੇਜੀ ਇਸ ਸਥਾਨ ਤੇ ਜਦੋਂ ਫੌਜ ਭੇਜੀ ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦੋਨਾਂ ਨੇ ਪਿੱਠ ਜੋੜ ਕਰਕੇ ਇਸ ਸਥਾਨ ਤੇ ਜਿਹੜੀ ਸ਼ਹੀਦੀ ਹੈ ਉਹ ਪ੍ਰਾਪਤ ਕੀਤੀ ਬਿਲਕੁਲ ਠੀਕ ਬਿਲਕੁਲ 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 ਇਹ ਜਦੋਂ ਜੰਗ ਚੱਲ ਰਹੀ ਸੀਗੀ ਬਿਲਕੁਲ ਮੁਗਲਾਂ ਦੇ ਨਾਲ ਬਿਲਕੁਲ ਉਹ ਜਿਹੜੀ ਉਹ ਪੰਕਤੀ ਲਿਖੀ ਹੈ ਨਾ ਸਿੰਘ ਬੋਤਾ ਹੱਥ ਹੈ ਸੋਟਾ ਉਹ ਉਸੇ ਤਰ੍ਹਾਂ ਬਿਲਕੁਲ ਬਿਆਨ ਕੀਤਾ ਬਿਲਕੁਲ ਜੀ ਬਾਬਾ ਤਸਵੀਰਾਂ ਤੁਸੀਂ ਸੰਗਤ ਜੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹੱਥ ਦੇ ਵਿੱਚ ਸੋਟਾ ਹੈ ਤੇ ਉਧਰੋਂ ਜਿਹੜਾ ਮੁਕਾਬਲਾ ਚੱਲ ਰਿਹਾ ਮੁਗਲਾਂ ਦੇ ਨਾਲ ਬਿਲਕੁਲ ਜੀ ਬਿਲਕੁਲ ਇਹ ਵੇਖੋ ਜਿੱਦਾਂ ਮਹਾਪੁਰਸ਼ਾਂ ਨੇ ਇਹ ਬਿਲਕੁਲ ਹੂਬਾ ਹੂ ਉਸੇ ਤਰ੍ਹਾਂ ਜਿਵੇਂ ਸਾਡੇ ਪ੍ਰਾਤਨ ਇਤਿਹਾਸ ਦੇ ਵਿੱਚ ਵਿਦਵਾਨਾਂ ਨੇ ਜੋ ਖੋਜਾਂ ਕਰਕੇ ਪੁਰਾਣੇ ਬਜ਼ੁਰਗਾਂ ਤੋਂ ਸੁਣ ਕਰਕੇ ਜਿਹੜੇ ਇਤਿਹਾਸ ਲਿਖੇ ਨੇ ਇਹ ਮਹਾਪੁਰਸ਼ਾਂ ਨੇ ਬਿਲਕੁਲ ਉਸੇ ਤਰ੍ਹਾਂ ਹੂਬਾ ਹੂ ਹੀ ਇਹ ਜਿਹੜੀਆਂ ਤਸਵੀਰਾਂ ਨੇ ਉਹ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਦਿਖਾਉਣ ਵਾਸਤੇ ਜਿਵੇਂ ਛੋਟੇ ਬੱਚੇ ਸਨ ਸਾਡੇ ਉਹ ਛੋਟੇ ਬੱਚੇ ਵੀ ਇਹਨਾਂ ਵਾਸਤੇ ਕਿਉਂਕਿ ਉਹ ਵੇਖੋ ਉਹਨਾਂ ਨੂੰ ਪੜ੍ਹ ਕਰਕੇ ਉਹਨਾਂ ਇਤਿਹਾਸ ਨਹੀਂ ਪਤਾ ਲੱਗੂ ਜਿੰਨਾ ਉਹ ਦ੍ਰਿਸ਼ ਨੂੰ ਵੇਖ ਕਰਕੇ। ਬਾਬਾ ਜੀ ਬਹੁਤ ਇਨਾ ਵੱਡਾ ਇਤਿਹਾਸ ਜੁੜਦਾ ਹੈ ਕਹਿੰਦੇ ਮੁਗਲ ਸੀਗੇ ਚਾਹੇ ਅੰਗਰੇਜ਼ ਸੀਗੇ ਜਦੋਂ ਉਹਨਾਂ ਨੇ ਪਾੜ ਪਾਉਣੀ ਸੀ ਲੜੌਣਾ ਸੀਗਾ ਕਹਿੰਦੇ ਇਤਿਹਾਸ ਖੋਣ ਦੀ ਕੋਸ਼ਿਸ਼ ਕਰਦੇ ਸੀਗੇ ਕਹਿੰਦੇ ਉਹਨਾਂ ਨੇ ਤੱਥ ਕੱਢੇ ਗੱਲਾਂ ਬਾਤਾਂ ਚੱਲੀਆਂ ਕਿ ਕੀ ਇਹਨਾਂ ਲੋਕਾਂ ਦੇ ਵਿੱਚ ਕੀ ਹੈਗਾ ਜਿਹੜਾ ਦਸਤਾਬਦ ਨਹੀਂ ਦਿੰਦੇ ਜਿਹੜਾ ਆਪਣਾ ਧਰਮ ਨਹੀਂ ਛੱਡਦੇ ਉਹਦੋਂ ਜਨੇਉ ਨਹੀਂ ਦੇਦੇ ਕੁਰਬਾਨੀਆਂ ਹੋਈ ਜਾਂਦੀਆਂ ਨੇ ਸੋ ਉਦੋਂ ਕਹਿੰਦੇ ਪਤਾ ਲੱਗਾ ਕਿ ਲੋਕ ਇ ਇਹ ਆਪਣੇ ਬਜ਼ੁਰਗਾਂ ਦਾ ਇਹਨੇ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਦੇ ਆ ਜਦੋਂ ਇਤਿਹਾਸ ਪੜ੍ਹਦੇ ਖੂਨ ਵਾਲੇ ਮਾਰਦਾ ਤੇ ਫਿਰ ਇਹ ਡਰਦੇ ਨਹੀਂ ਕੁਰਬਾਨੀਆਂ ਤੋਂ ਸ਼ਹੀਦੀਆਂ ਤੋਂ ਤੇ ਫਿਰ ਚਾਹੇ ਉਹ ਆਪਣੀ ਮੌਤ ਦੀ ਬਾਦੀ ਲਾਣੀ ਪੈ ਜਾਵੇ ਆਪਣੇ ਜਿਹੜਾ ਧਰਮ ਦੇ ਪੱਕੇ ਨੇ ਤੇ ਇਸ ਤਰੀਕੇ ਦਾ ਇਤਿਹਾਸ ਹੈ ਐਡਾ ਵੱਡਾ ਇਤਿਹਾਸ ਹੈ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਬਹੁਤ ਦੇਖਦੀ ਹੈ ਤੁਹਾਨੂੰ ਬਿਲਕੁਲ ਜੀ ਇਹ ਸਾਡੀ ਇਹੋ ਹੀ ਬੇਨਤੀ ਹੈ ਸਾਡੇ ਜਿਹੜੇ ਨੌਜਵਾਨ ਨੇ ਕੱਲੇ ਨੌਜਵਾਨ ਹੀ ਨਹੀਂ ਸਗੋਂ ਜਿਹੜੇ ਬਜ਼ੁਰਗ ਹੈ ਉਹ ਵੀ ਇਤਿਹਾਸ ਨੂੰ ਭੁੱਲ ਗਏ ਕਿਉਂਕਿ ਵੇਖੋ ਜਿਹੜੇ ਸਾਡੇ ਬਜ਼ੁਰਗ ਗਏ ਨੇ ਉਹਨਾਂ ਨੇ ਗ ਪਰਾਤਨ ਜਦੋਂ ਸੁਣੀਦਾ ਨਾ ਕਹਿੰਦੇ ਘਰੇ ਜਿਹੜੇ ਬਜ਼ੁਰਗ ਸੀ ਉਹ ਆਪਣੇ ਬੱਚਿਆਂ ਨੂੰ ਲਾ ਕੇ ਬਾਹ ਲੈਂਦੇ ਸੀ ਤੇ ਜਿਹੜੀਆਂ ਪਰਾਤਨ ਸਾਖੀਆਂ ਉਹ ਸੁਣਾਇਆ ਕਰਦੇ ਸੁਣਾਇਆ ਕਰਦੇ ਸੀ ਹੁਣ ਹਾਲ ਹੁਣਾਂ ਨੇ ਸਾਡੇ ਜਿਹੜੇ ਬਜ਼ੁਰਗ ਹੈ ਉਹ ਵੀ ਫੋਨ ਚਲਾਉਂਦੇ ਨੇ ਉਹਨਾਂ ਨੂੰ ਵੇਖ ਕਰਕੇ ਗਾੜੀ ਸਾਡੇ ਬੱਚੇ ਤੇ ਨੌਜਵਾਨ ਦੀ ਪੀੜੀ ਦੇ ਵੇਖੋ ਉਹਨਾਂ ਦੀ ਮਨਮਰਜ਼ੀ ਹੈ ਤੇ ਉਹ ਮਰਜ਼ੀ ਦੇ ਨਾਲ ਤੇ ਪਰ ਜਿਹੜੇ ਆਉਣ ਵਾਲੇ ਬੱਚੇ ਨੇ ਕਦੀ ਦਾਦੇ ਨੇ ਤੇ ਕਦੀ ਦਾਦੀ ਨੇ ਪ੍ਰਾਣ ਇਤਿਹਾਸ ਦੀਆਂ ਗੱਲਾਂ ਪੋਤਰਿਆਂ ਨੂੰ ਸੁਣਾਈਆਂ ਨਹੀਂ ਤੇ ਫਿਰ ਉਹ ਇਸ ਤਰ੍ਹਾਂ ਕਿਵੇਂ ਹੋਣਗੇ ਬਿਲਕੁਲ ਜੀ ਬਿਲਕੁਲ ਜੀ ਤੇ ਇਸ ਕਰਕੇ ਅਸੀਂ ਕਹਿੰਦੇ ਆ ਕਿ ਜਿਹੜੇ ਜਿੰਨੇ ਵੀ ਬਜ਼ੁਰਗ ਨੇ ਜਿੰਨੇ ਨੌਜਵਾਨ ਨੇ ਉਹ ਆਪਣੇ ਸਾਰੇ ਪਰਿਵਾਰ ਦੇ ਸਮੇਤ ਬੱਚਿਆਂ ਨੂੰ ਲੈ ਕਰਕੇ ਜਿਵੇਂ ਸ਼ਹੀਦਾਂ ਦੇ ਸਥਾਨ ਨੇ ਸਾਡੇ ਸਤਿਗੁਰਾਂ ਦੇ ਸਥਾਨ ਨੇ ਜਿੱਥੇ ਜਿਸ ਸਥਾਨਾਂ ਦੇ ਸਤਿਗੁਰੂ ਨੇ ਕੋਤਕ ਕੀਤੇ ਨੇ ਜਾਂ ਮਹਾਂਪੁਰਸ਼ਾਂ ਨੇ ਆਪਣੀਆਂ ਸ਼ਹੀਦਾਂ ਸ਼ਹੀਦੀਆਂ ਦਿੱਤੀਆਂ ਸ਼ਹੀਦਾਂ ਸਿੰਘਾਂ ਨੇ ਤੇ ਇਹੋ ਬੇਨਤੀ ਆ ਕਿ ਉਸ ਸਥਾਨ ਤੇ ਜਾ ਕਰਕੇ ਉਸ ਸਥਾਨ ਦੇ ਦਰਸ਼ਨ ਕਰੋ ਉਥੋਂ ਦੇ ਇਤਿਹਾਸ ਨੂੰ ਪੜੋ ਤੇ ਪੜ੍ਹ ਕਰਕੇ ਉਹਦੀ ਕਮਾਈ ਕਰੋ ਬਾਬਾ ਜੀ ਜਿਹੜਾ ਰਸਤਾ ਜਾ ਰਿਹਾ ਇਸ ਨਾਲ ਵੀ ਕੋਈ ਵੱਡਾ ਇਤਿਹਾਸ ਜੁੜਦਾ ਹੈ ਇਹ ਰਸਤੇ ਜਿਹੜੂ ਦੱਸਿਆ ਸੀਗਾ ਕਿੱਦਾਂ ਤੋਂ ਜਾਂਦੇ ਸੀਗੇ ਉਧਰੋਂ ਇੱਧਰ ਇਹ ਬਿਲਕੁਲ ਜੀ ਇਹ ਜਿਹੜਾ ਰਸਤਾ ਏ ਇਹੋ ਹੀ ਆਪ ਜੀ ਵੇਖੋਗੇ ਚਭਾਲ ਤੋਂ ਸਿੱਧੀ ਜਿਹੜੀ ਛੜਕ ਹੈ ਉਹ ਟਾਰੀ ਵੱਲੋਂ ਚੱਲੇ ਜਾਂਦੀ ਹੈ ਇਹ ਜਿਹੜਾ ਉਹ ਪੁਰਾਣਾ ਰਸਤਾ ਹੈ ਉਹੋ ਹੀ ਰਸਤਾ ਹੈ ਜੰਗਲ ਸੀਗਾ ਸਾਡਾ ਬਿਲਕੁਲ ਇਹ ਜਿਹੜਾ ਏਰੀਆ ਸੀ ਇਹ ਬਾਅਦ ਦੇ ਵਿੱਚ ਬਾਦ ਹੋਇਆ ਇਹ ਸਾਰਾ ਜੰਗਲ ਏਰੀਆ ਸੀ ਮੁਕਾਬਲਾ ਵੀ ਇੱਥੇ ਟੈਕਸੀ ਗਰਾਈ ਇੱਥੇ ਹੀ ਤਾਂ ਬਸ਼ੀਦੀ ਵੀ ਇੱਥੇ ਹੈ ਭਾਈ ਹਾਂਜੀ ਹਾਂਜੀ ਇੱਥੇ ਵੇਖੋ ਜਿੱਦਾਂ ਇਤਿਹਾਸ ਪੁਰਾਣੀ ਗ੍ਰੰਥਾਂ ਦੇ ਵਿੱਚ ਕਿਉਂਕਿ ਬਹੁਤਾ ਜਿਹੜਾ ਇਤਿਹਾਸ ਹੈ ਉਹ ਨਹੀਂ ਪਰ ਜਿੰਨਾ ਕੋ ਇਤਿਹਾਸ ਮਿਲਦਾ ਉਸ ਦੇ ਹਿਸਾਬ ਨਾਲ ਇਹ ਜਿਹੜਾ ਸਥਾਨ ਹੈ ਇਹ ਮਹਾਂਪੁਰਸ਼ਾਂ ਦਾ ਮੰਨਿਆ ਜਾਂਦਾ ਕਿ ਇਸ ਸਥਾਨ ਦੇ ਉੱਤੇ ਜਿਹੜੀ ਸ਼ਹੀਦੀ ਉਹਨਾਂ ਨੇ ਪਾਈ ਸੀ ਤੇ ਹੁਣ ਇਹ ਆਪ ਦੀ ਵੇਖ ਸਕਦੇ ਹੋ ਜਿਹੜੇ ਬਾਬਾ ਜਗਤਾਰ ਸਿੰਘ ਬਾਬਾ ਮਹਿੰਦਰ ਉਹਨਾਂ ਨੇ ਬੱਚਿਆਂ ਵਾਸਤੇ ਅਕੈਡਮੀ ਵੀ ਬਣਾਈ ਹੈ ਗੁਰਦਾਨਕ ਦੇਵ ਅਕੈਡਮੀ ਹੁਣ ਇਹ ਚੈਰੀਟੇਵ ਹਸਪੀਟਲ ਬਣ ਗਿਆ ਹੈ ਇਹ ਮਹਾਪੁਰਸ਼ਾਂ ਦੀ ਜਿਹੜੀ ਸ਼ਿੱਧੀ ਉਹਦੇ ਸਮਰਪਤ ਦੀ ਬਿਲਕੁਲ ਜੀ ਵੇਖੋ ਜੇ ਇੱਥੇ ਮਹਾਪੁਰਸ਼ੀ ਦੀ ਨਾ ਦਿੰਦੇ ਤੇ ਤੁਸੀਂ ਆਪ ਹੀ حساب ਲਾ ਲੋ ਕਿ ਇਹ ਅਕੈਡਮੀ ਬੱਚਿਆਂ ਵਾਸਤੇ ਵੀ ਨਹੀਂ ਬਣਨੀ ਸੀ ਇੱਥੇ ਹਸਪੀਟਲ ਵੀ ਨਹੀਂ ਬਣਨਾ ਸੀ ਤੇ ਚੜਨ ਪਏ ਨਹੀਂ ਉੱਥੇ ਬਿਲਕੁਲ ਜੀ ਬਿਲਕੁਲ ਇਹ ਜਿਹੜੀ ਸਾਰੀ ਜ਼ਮੀਨ ਹੈ ਨਾ ਇਹ ਜਿਹੜੀ ਕਹਿੰਦੇ ਪਹਿਲਾਂ ਜ਼ਮੀਨ ਗੁਰਦੁਆਰੇ ਦੀ ਬਹੁਤ ਥੋੜੀ ਸੀ ਸੀਮਤ ਥੋੜੀ ਜੀ ਸੀ ਇੱਥੋਂ ਇੱਕ ਪਇਆ ਜਾਇਆ ਪਇਆ ਜਾਂਦਾ ਹੁੰਦਾ ਸੀ ਪਿੱਛੇ ਗੁਰਦੁਆਰੇ ਨੂੰ ਤੇ ਹੁਣ ਇਹ ਮਹਾਂਪੁਰਸ਼ਾਂ ਨੇ ਸਾਰੀ ਜਿੰਨੀ ਵੀ ਜ਼ਮੀਨ ਹੈ ਇਹ ਸਾਰੀ ਆਪ ਪੈਸੇ ਦੇ ਕਰਕੇ ਮੁੱਲ ਖਰੀਦੀ ਹੈ ਮਹਾਂਪੁਰਸ਼ਾਂ ਨੇ ਜਿੰਨੀ ਵੀ ਇਹ ਸਾਰੀ ਜ਼ਮੀਨ ਹੈ ਇਹ ਬਾਬਾ ਜਗਤਾਰ ਸਿੰਘ ਹੁਣਾ ਮਹਾਂਪੁਰਸ਼ਾਂ ਨੇ ਇਹ ਜਿਹੜੀ ਸਾਰੀ ਜ਼ਮੀਨ ਹੈ ਉਹ ਖਰੀਦ ਕਰਕੇ ਤੇ ਫਿਰ ਇਦਾਂ ਵੱਡਾ ਵਿਸ਼ਾਲ ਗੁਰਦੁਆਰਾ ਸਾਹਿਬ ਨਾਲ ਸਕੂਲ ਨਾਲੇ ਹਸਪਤਾਲ ਬਣ ਰਿਹਾ ਹੈ ਚਾਹ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਆਜਣੂ ਕੋਨਲੀ ਸੋ ਬੜਾ ਵੱਡਾ ਇਤਿਹਾਸ ਜੁੜਦਾ ਹੈ ਸਥਾਨ ਦੇ ਨਾਲ ਸੰਗਤ ਨੂੰ ਬੜਾ ਵਧੀਆ ਸੁਨੇਹਾ ਦਿੱਤਾ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਕਿ ਜ਼ਰੂਰ ਆਪਣਾ ਇਤਿਹਾਸ ਜਿਹੜਾ ਸੀ ਨਹੀਂ ਭੁੱਲਣਾ ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਦੋਂ ਮੁਗਲ ਸਿੰਘਾਂ ਨੂੰ ਵੰਗਾਰਦੇ ਸੀਗੇ ਲਲਕਾਰਦੇ ਸੀਗੇ ਤੇ ਇਦਾਂ ਕਹਿੰਦੇ ਸੀਗੇ ਕਿ ਤੁਸੀਂ ਦੇ ਗੀਦੀ ਫੌਜਾਂ ਹੋ ਤੇ ਉਸ ਵੇਲੇ ਜਿਹੜਾ ਕਿਸ ਤਰੀਕੇ ਨਾਲ ਬਾਬਾ ਬੋਤਾ ਸਿੰਘ ਜਿਹਦੇ ਬਾਬਾ ਗਰਜਾ ਸਿੰਘ ਜੀ ਨੇ ਉਹਨਾਂ ਦਾ ਜਵਾਬ ਦਿੱਤਾ ਸੀਗਾ ਮੁਕਾਬਲਾ ਵੀ ਕੀਤਾ ਨਾਲੇ ਸੀਸ ਚਕਵਾ ਕੇ ਮੁਗਲਾਂ ਕੋਲੋਂ ਟੈਕਸ ਵੀ ਲੈਂਦੇ ਸੀਗੇ ਸੋ ਇਹ ਬੜਾ ਵੱਡਾ ਇਤਿਹਾਸ ਹੈ ਬਹੁਤ ਸੋਨਾ ਗੁਰਦੁਆਰਾ ਸਾਹਿਬ ਦਾ ਨਿਰਮਾਨ ਹੋਇਆ ਸੋ ਲੰਘਦੇ ਵਕਤੇ ਸੰਗਤ ਜ਼ਰੂਰ ਦਰਸ਼ਨ ਕਰੇ ਇਸ ਗੁਰਦੁਆਰਾ ਸਾਹਿਬ ਦੇ ਤੇ ਜਿਹੜਾ ਇਤਿਹਾਸ ਹੈ ਉਹ ਜ਼ਰੂਰ ਸਾਨੂੰ ਯਾਦ ਰੱਖਣਾ ਚਾਹੀਦਾ ਇਹਨੂੰ ਭੁੱਲਣਾ ਨਹੀਂ ਚਾਹੀਦਾ ਅਜਿਹੀਆਂ ਹੋਰ ਇਤਿਹਾਸਕ ਕਹਾਣੀਆਂ ਤੁਹਾਡੇ ਨਾਲ ਰੂਬ ਤੋਂ ਜ਼ਰੂਰ ਕਰਦੇ ਰਾਵਾਂਗੇ ਤੁਸੀਂ ਜੁੜੇ ਰਹੋ ਉਦਾਂ ਸਿਟੀ ਹੈਡਲਾਈਨਸ ਨਾਲ ਮੈਂ ਹਾਂ ਦਾਨਿਸ਼ ਗੁਪਤਾ ਤਰਨਤਾਰਨ